ਕੀ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਧਮਾਕਾ ਹੋਣ ਜਾ ਰਿਹਾ ਹੈ? ਕੁੰਵਰ ਵਿਜੇ ਪ੍ਰਤਾਪ ਨੇ ਇੱਕ ਵੱਡਾ ਐਲਾਨ ਕਰ ਦਿੱਤਾ। ਉਹਨਾਂ ਨੇ ਚਿੱਠੀ ਲਿਖੀ ਹੈ ਵਿਧਾਨ ਸਭਾ ਨੂੰ, ਸਾਫ਼ ਤੌਰ ਤੇ ਮੁਨਕਰ ਹੋ ਗਏ। ਉਹ ਕਹਿੰਦੇ ਕਿ ਮੈਂ ਕਿਤੇ ਵੀ ਦਸਤਖਤ ਨਹੀਂ ਕੀਤੇ, ਕਿਉਂਕਿ ਜਿਹੜਾ Navneet Chaturvedi ਹੈ, ਰਾਜ ਸਭਾ ਦੇ ਵਿੱਚ ਜਾਣਾ ਚਾਹੁੰਦਾ, ਰਾਜ ਸਭਾ ਦੀਆਂ ਪੌੜੀਆਂ ਚੜ੍ਹਨਾ ਚਾਹੁੰਦਾ, ਉਹ ਪੰਜਾਬ ਦੇ ਵਿਧਾਇਕਾਂ ਨੂੰ ਸੰਪਰਕ ਸਾਧ ਰਿਹਾ ਹੈਗਾ ਸੀ, ਪੰਜਾਬ ਦੇ ਵਿਧਾਇਕਾਂ ਨੂੰ ਫੋਨ ਕਰਵਾ ਰਿਹਾ ਸੀਗਾ ਕਿ ਮੇਰੇ ਸਮਰਥਨ ਦੇ ਵਿੱਚ ਸਿਗਨੇਚਰ ਕਰ ਦਿਓ, ਪਰ ਵੱਖ-ਵੱਖ ਵਿਧਾਇਕ ਵੱਖ-ਵੱਖ ਸਮਿਆਂ ਦੇ ਵਿੱਚ ਮੁਨਕਰ ਹੁੰਦੇ ਰਹੇ ਤੇ ਕੁੰਵਰ ਵਿਜੇ ਪ੍ਰਤਾਪ ਨੇ ਸਿੱਧੇ ਵਿਧਾਨ ਸਭਾ ਨੂੰ ਚਿੱਠੀ ਲਿਖ ਕੇ ਕਹਿ ਦਿੱਤਾ ਕਿ ਮੈਂ ਕੋਈ ਦਸਤਖਤ ਕਿਤੇ ਨਹੀਂ ਕੀਤੇ, ਮੈਨੂੰ ਆਪਣੀਆਂ ਜ਼ਿੰਮੇਵਾਰੀਆਂ ਪਤਾ ਹੈਗੀਆਂ। ਪਰ ਨਾਲ ਹੀ ਕੁੰਵਰ ਵਿਜੇ ਪ੍ਰਤਾਪ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਪੰਜਾਬ ਦੀ ਸਿਆਸਤ ਦੇ ਵਿੱਚ, ਜੋ ਦਰਸਾਉਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਧਮਾਕਾ ਹੋ ਸਕਦਾ। ਤੇ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਫੋਟੋ ਵੀ ਬਦਲ ਲਈ ਹੈ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਦਰਅਸਲ ਬੀਤੇ ਦਿਨਾਂ ਦੇ ਵਿੱਚ ਰਾਮਰੋਲਾ ਕਾਫੀ ਪੈ ਰਿਹਾ ਹੈ, ਕਾਫੀ ਭੰਬਲ ਭੂਸੇ ਦੇ ਵਿੱਚ ਆਮ ਆਦਮੀ ਪਾਰਟੀ ਪਈ ਹੋਈ ਹੈ ਤੇ ਕਾਫੀ ਭੰਬਲ ਭੂਸੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਪਏ ਹੋਏ ਹੈ। ਜਿਹੜੇ ਵਿਧਾਇਕ ਪਹਿਲਾਂ ਭੰਬਲ ਭੂਸੇ ਦੇ ਵਿੱਚ ਪਏ ਸੀ, ਉਹ Navneet Chaturvedi ਦੇ ਬਿਆਨ ਤੋਂ ਪਏ ਸੀ, ਜਿਸ ਨੇ ਆ ਕੇ ਰਾਜ ਸਭਾ ਦੇ ਲਈ ਆਪਣਾ ਪੱਤਰ ਭਰ ਦਿੱਤਾ ਤੇ ਉਸਨੇ 10 ਵਿਧਾਇਕਾਂ ਦੇ ਨਾਮ ਵੀ ਦੇ ਦਿੱਤੇ ਸੀਗੇ। ਉਹ 10 ਵਿਧਾਇਕ ਕਿਹੜੇ-ਕਿਹੜੇ ਸੀਗੇ? ਗੁਰਪ੍ਰੀਤ ਸਿੰਘ ਬਣਾਵਾਲੀ, ਕੁਲਵੰਤ ਸਿੰਘ ਪੰਡੋਰੀ, ਮਨਜੀਤ ਸਿੰਘ ਬਿਲਾਸਪੁਰੀ, ਗੁਰਲਾਲ ਘਨੌਰ, ਕੁਲਵੰਤ ਸਿੰਘ ਬਾਜੀਗਰ, ਨਰੇਸ਼ ਕਟਾਰੀਆ, ਸੁਖਬੀਰ ਸਿੰਘ, ਰਜਨੀਸ਼ ਕੁਮਾਰ ਦਹੀਆ, ਅਮਲੋਕ ਸਿੰਘ, ਰਣਬੀਰ ਸਿੰਘ ਭੁੱਲਰ। ਇਹ ਸਾਰੇ ਵਿਧਾਇਕ ਜਿਹੜੇ ਚਤੁਰਵੇਦੀ ਨੇ ਦਾਅਵਾ ਕਰ ਦਿੱਤਾ ਕਿ ਮੇਰੇ ਨਾਲ ਹੈ ਤੇ ਮੇਰੇ ਸਮਰਥਨ ਦੇ ਵਿੱਚ। ਦਰਅਸਲ ਲੋਕ ਸਭਾ ਦੇ ਵਿੱਚ ਪੱਤਰ ਭਰਨ ਵਾਸਤੇ ਤੁਹਾਨੂੰ 10 ਵਿਧਾਇਕਾਂ ਦਾ ਸਮਰਥਨ ਚਾਹੀਦਾ ਤੇ Navneet Chaturvedi ਨੇ ਕਹਿ ਦਿੱਤਾ ਕਿ ਇਹ ਵਿਧਾਇਕ ਮੇਰੇ ਨਾਲ ਹੈ ਤੇ ਵਿਧਾਨ ਸਭਾ 'ਚ ਜਾ ਕੇ ਰਾਜ ਸਭਾ ਦੇ ਲਈ ਪੱਤਰ ਭਰ ਦਿੱਤਾ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਅੰਦਰ ਟੈਨਸ਼ਨ ਸ਼ੁਰੂ ਕਰ ਦਿੱਤੀ। ਇੱਥੋਂ ਤੱਕ ਕਿ Navneet Chaturvedi ਨੇ ਇਹ ਦਾਅਵਾ ਕਰ ਦਿੱਤਾ ਸੀ ਕਿ ਉਸ ਦੇ ਨਾਲ 68 ਵਿਧਾਇਕ ਹੋਰ ਵੀ ਹੈਗੇ ਆਮ ਆਦਮੀ ਪਾਰਟੀ ਦੇ, ਜਿਹੜੇ ਕਿ ਮੈਨੂੰ ਸਮਰਥਨ ਕਰਨਗੇ ਜਦੋਂ ਮੈਂ ਰਾਜ ਸਭਾ ਦੇ ਲਈ ਲੜੂੰਗਾ। ਇੱਕ ਵਾਰੀ ਕਹਿੰਦੇ ਮੇਰਾ ਪੱਤਰ ਸਵੀਕਾਰ ਹੋ ਜੇ। ਪਰ ਹੁਣ ਗੱਲ ਉਸ ਤੋਂ ਅੱਗੇ ਵੱਧ ਗਈ ਤੇ ਇੱਕ ਵਾਰ ਹੋਰ ਫਿਰ Navneet Chaturvedi ਆਪਣਾ ਪੱਤਰ ਭਰਨ ਜਾਂਦੇ, ਜਿਸ ਦੇ ਵਿੱਚ ਉਹਨਾਂ ਵਿਧਾਇਕਾਂ ਦੇ ਨਾਮ ਲਿਖਦੇ ਆ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਦੁਖੀ ਹੈ ਜਾਂ ਤਾਂ ਜਿਹੜੇ ਬਾਗੀ ਹੋ ਸਕਦੇ ਆ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾ ਉੱਪਰ ਨਾਮ ਲਿਖਿਆ ਜਾਂਦਾ ਕੁੰਵਰ ਵਿਜੇ ਪ੍ਰਤਾਪ ਦਾ। ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾ ਚੁੱਕਿਆ ਤੇ ਲੋਕ ਸਮਝ ਵੀ ਸਕਦੇ ਆ ਕਿ ਕੁੰਵਰ ਵਿਜੇ ਪ੍ਰਤਾਪ ਅਜਿਹਾ ਕਰ ਸਕਦੇ ਆ, ਕਿਉਂਕਿ ਪਾਰਟੀ ਦੇ ਵਿੱਚੋਂ ਤਾਂ ਉਹਨਾਂ ਨੂੰ ਪਹਿਲਾਂ ਹੀ ਕੱਢਿਆ ਜਾ ਚੁੱਕਿਆ। ਉਸ ਤੋਂ ਬਾਅਦ ਮਦਨ ਲਾਲ ਬੱਗਾ ਦਾ, ਦਿਨੇਸ਼ ਚੱਡਾ ਦਾ ਤੇ ਅਸ਼ੋਕ ਪਰਾਸ਼ਰ ਪੱਪੀ ਦਾ। ਦਿਨੇਸ਼ ਚੱਡਾ ਉਹੀ ਨਾਮ ਹੈ ਜਿਹੜੇ ਬੀਤੇ ਦਿਨੀ ਕਿਸਾਨਾਂ ਦੇ ਨਾਲ ਖੜ ਗਏ ਸੀਗੇ ਤੇ ਜਦੋਂ ਹੜ੍ਹ ਆਏ ਸੀਗੇ ਉਦੋਂ ਇਹ ਵੀ ਭਾਪਦਾ ਸੀਗਾ ਕਿ ਉਹ ਬਾਗੀ ਸੁਰ ਅਖਤਿਆਰ ਕਰ ਲੈਣਗੇ। ਤੇ ਵਿਜੇ ਸਿੰਗਲਾ, ਵਿਜੇ ਸਿੰਗਲਾ ਉਹੀ ਵਿਧਾਇਕ ਦਾ ਨਾਮ ਹੈ ਜਦੋਂ ਮੰਤਰੀ ਹੁੰਦੇ ਸੀ ਤੇ ਭਗਵੰਤ ਮਾਨ ਖੁਦ ਲਾਈਵ ਹੋ ਕੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ, ਆਪਾਂ ਕੀ ਕਿ ਮੰਤਰੀਸ਼ਿਪ ਤੋਂ ਹਟਾ ਦਿੰਦੇ ਆ ਤੇ ਕਰਪਸ਼ਨ ਦੇ ਇਲਜ਼ਾਮ ਉਹਨਾਂ ਉੱਪਰ ਲਾਉਂਦੇ, ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਜਾਂਦਾ, ਮੰਤਰੀ ਪਦ ਉਹਨਾਂ ਦਾ ਜਾਂਦਾ। ਇੱਕ ਨਾਮ ਰਮਨ ਅਰੋੜਾ ਦਾ, ਇੱਕ ਫੌਜਾ ਸਿੰਘ ਸਰਾਰੀ ਦਾ, ਇੱਕ ਦੇਵਮਾਨ ਦਾ। ਇਹ ਸਾਰੇ ਉਹੀ ਵਿਧਾਇਕ ਹੈ। ਰਮਨ ਅਰੋੜਾ ਉਹੀ ਵਿਧਾਇਕ ਹੈ ਜਿਸ ਨੂੰ ਗ੍ਰਿਫਤਾਰ ਭਗਵੰਤ ਮਾਨ ਸਰਕਾਰ ਦੀ ਵਿਜੀਲੈਂਸ ਨੇ ਕੀਤਾ ਸੀਗਾ ਤੇ ਫੌਜਾ ਸਿੰਘ ਸਰਾਰੀ ਨੂੰ ਵੀ ਮੰਤਰੀ ਪਦ ਤੋਂ ਲਾਹ ਦਿੱਤਾ ਸੀਗਾ, ਲਾਂਭੇ ਕਰ ਦਿੱਤਾ ਸੀਗਾ, ਕਿਉਂਕਿ ਉਹਨਾਂ ਦੀ ਇੱਕ ਆਡੀਓ ਵਾਇਰਲ ਹੋ ਗਈ ਸੀਗੀ। ਹੁਣ ਇਹ ਵਿਧਾਇਕ ਉਹੀ ਵਿਧਾਇਕ ਹੈ ਜਿਨ੍ਹਾਂ ਤੋਂ ਸੋਚਿਆ ਜਾ ਸਕਦਾ ਕਿ ਬਗਾਵਤ ਕਰ ਸਕਦੇ ਆ, ਪਰ ਦਰਅਸਲ ਹੁਣ ਫਿਰ ਕੁੰਵਰ ਵਿਜੇ ਪ੍ਰਤਾਪ ਨੇ ਵਿਧਾਨ ਸਭਾ ਨੂੰ ਚਿੱਠੀ ਲਿਖ ਕੇ ਐਲਾਨ ਕਰ ਦਿੱਤਾ ਕਿ ਮੈਂ ਕੁਝ ਅਜਿਹਾ ਨਹੀਂ ਕੀਤਾ। ਕੁੰਵਰ ਵਿਜੇ ਪ੍ਰਤਾਪ ਨੇ ਕੀ ਕੁਝ ਲਿਖਿਆ, ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ ਹੈਗਾ ਸਭ ਤੋਂ ਪਹਿਲਾਂ, ਕਿਉਂਕਿ ਬੜੀ ਇੰਪੋਰਟੈਂਟ ਚੀਜ਼ਾਂ ਕੁੰਵਰ ਵਿਜੇ ਪ੍ਰਤਾਪ ਨੇ ਲਿਖੀਆਂ। ਕੁੰਵਰ ਵਿਜੇ ਪ੍ਰਤਾਪ ਨੇ ਲਿਖਿਆ, ਮੈਂ ਪੰਜਾਬ ਵਿਧਾਨ ਸਭਾ ਦਾ ਇੱਕ ਜ਼ਿੰਮੇਵਾਰ ਮੈਂਬਰ ਹਾਂ ਅਤੇ ਅੰਮ੍ਰਿਤਸਰ ਦੇ ਸਨਮਾਨਿਤ ਨਿਵਾਸੀਆਂ ਦਾ ਪ੍ਰਤੀਨਿਧਿਤਵ ਕਰਦਾ ਹਾਂ। ਮੈਨੂੰ ਆਪਣੇ ਕਰਤੱਵ ਦਾ ਪੂਰਾ ਗਿਆਨ ਹੈ। ਮੈਂ ਇੱਕ ਵਿਧਾਇਕ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਪੂਰੀ ਤਰ੍ਹਾਂ ਆਗਾਹ ਹਾਂ ਅਤੇ ਭਾਰਤ ਦੇ ਸੰਵਿਧਾਨ ਦੇ ਪ੍ਰਾਵਧਾਨਾਂ ਦੀ ਪੂਰੀ ਜਾਣਕਾਰੀ ਰੱਖਦਾ ਹਾਂ। ਵਿਧਾਨ ਸਭਾ ਦੇ ਇੱਕ ਵਿਧਾਇਕ ਵਜੋਂ ਮੈਂ ਆਗਾਮੀ ਰਾਜ ਸਭਾ ਚੋਣਾਂ ਲਈ ਕਿਸੇ ਵੀ ਉਮੀਦਵਾਰ ਦਾ ਨਾਮ ਪ੍ਰਸਤਾਵਿਤ ਨਹੀਂ ਕੀਤਾ ਹੈ। ਹਾਲਾਂਕਿ ਕਈਆਂ ਲੋਕਾਂ ਨੇ ਮੇਰੇ ਨਾਲ ਸੰਪਰਕ ਕੀਤਾ ਅਤੇ ਆਪਣੇ ਸਮਰਥਨ ਵਿੱਚ ਨਾਮਜ਼ਦਗੀ ਪੱਤਰ ਤੇ ਹਸਤਾਖਰ ਕਰਨ ਦੀ ਗੱਲ ਕੀਤੀ, ਪਰ ਮੈਂ ਵਿਨਮਰਤਾ ਦੇ ਨਾਲ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ। ਮਤਲਬ ਕਿ ਇੱਜ਼ਤ ਦਿੰਦੇ ਹੋਏ ਪਿਆਰ ਦੇ ਨਾਲ ਇਹ ਇਨਕਾਰ ਕਰ ਦਿੱਤਾ। ਅਸੀਂ ਇੱਥੇ ਰਾਜਨੀਤੀ ਵਿੱਚ ਬਦਲਾਅ ਲਿਆਉਣ ਲਈ ਅਤੇ ਪੰਜਾਬ ਨੂੰ ਪ੍ਰਗਤੀਸ਼ੀਲ ਰਾਜ ਦੇ ਦਰਜਾ ਦਿਵਾਉਣ ਦੇ ਉਦੇਸ਼ ਨਾਲ ਆਏ ਹਾਂ ਤੇ ਪੂਰਨ ਕ੍ਰਾਂਤੀ ਲਿਆਉਣ ਲਈ ਆਏ ਹਾਂ, ਜੋ ਜਨਤਾ ਦੇ ਕਲਿਆਣ ਅਤੇ ਖੁਸ਼ਹਾਲੀ ਲਈ ਕੰਮ ਕਰ ਸਕੇ। ਜਨਤਾ ਹੀ ਅਸਲ ਵਿੱਚ ਲੋਕਤੰਤਰ ਦੇ ਸੰਭਾਲਕ ਹੈ ਅਤੇ ਸਾਡਾ ਉਦੇਸ਼ ਪਾਵਰ ਟੂ ਅੰਪਾਵਰ, ਯਾਨੀ ਜਨਤਾ ਨੂੰ ਸਸ਼ਕਤ ਬਣਾਉਣਾ, ਜੋ ਮੇਰੀ ਰਾਜਨੀਤੀ ਦਾ ਮੂਲ ਸਿਧਾਂਤ ਹੈ। ਤੇ ਉਸ ਤੋਂ ਬਾਅਦ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੇ ਫੇਸਬੁੱਕ ਪੋਸਟ ਤੇ ਵੀ ਲਿਖਿਆ ਤੇ ਇੱਕ ਮੈਸੇਜ ਵੀ ਭੇਜਿਆ, ਮੈਂ ਤੁਹਾਡੇ ਸਾਰਿਆਂ ਨੂੰ ਇਹ ਭਰੋਸਾ ਦਿੰਦਾ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੀ ਜਨਤਾ ਇੱਕ ਸਾਫ਼ ਸੁਥਰੀ, ਸਾਹਸੀ, ਨਿਰਭੈ ਅਤੇ ਜਨ ਕੇਂਦਰਿਤ ਰਾਜਨੀਤੀ ਦੇਖੇਗੀ। ਹਜੇ ਬੀਤੇ ਦਿਨ ਕੁੰਵਰ ਵਿਜੇ ਪ੍ਰਤਾਪ ਨੇ ਫੇਸਬੁੱਕ ਤੇ ਆਪਣੀ ਫੋਟੋ ਚੇਂਜ ਕੀਤੀ, ਫੋਟੋ ਬਦਲੀ, ਜਿਸ ਦੇ ਵਿੱਚ ਉਹ ਪਰਨਾ ਬੰਨ੍ਹਦੇ ਹੋਏ ਤੇ ਇੱਕ ਤੁਰਲਾ ਛੱਡਦੇ ਹੋਏ ਉਸ ਦੇ ਵਿੱਚ ਦਿਖਾਈ ਦੇ ਰਹੇ ਹੈ। ਮਤਲਬ ਕਿ ਕੁਝ ਵੱਡਾ ਹੋਣ ਜਾ ਰਿਹਾ। ਇਹ ਸੰਦੇਸ਼, ਇਹ ਸੰਕੇਤ ਪੋਲੀਟੀਕਲ ਲੋਕ ਇਸੇ ਤਰੀਕੇ ਦਿੰਦੇ ਆ। ਤੇ ਜਿਹੜਾ ਉਹਨਾਂ ਨੇ ਅੱਜ ਮੈਸੇਜ ਲਿਖ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਸੁਥਰੀ, ਸਾਹਸੀ, ਨਿਰਭੈ ਅਤੇ ਜਨ ਕੇਂਦਰਿਤ ਰਾਜਨੀਤੀ ਦੇਖਣ ਨੂੰ ਮਿਲੇਗੀ।
ਮਤਲਬ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੁਝ ਵੱਡਾ ਹੋਣ ਜਾ ਰਿਹਾ। Navneet Chaturvedi ਦਾ ਦਾਅਵਾ ਚਲੋ ਇੱਕ ਪਾਸੇ ਰਹਿ ਗਿਆ, ਕਿਉਂਕਿ ਉਸ ਦੇ ਖਿਲਾਫ ਤਾਂ FIR ਵੀ ਵਿਧਾਇਕਾਂ ਨੇ ਕਰਵਾ ਦਿੱਤੀ। ਕੱਲ DGP Punjab police ਦਾ ਇਹ ਬਿਆਨ ਵੀ ਅਫੀਸ਼ੀਅਲ ਤੌਰ ਤੇ ਆ ਗਿਆ ਕਿ ਅਸੀਂ FIR ਦਰਜ ਕਰ ਲਈ ਗਈ ਹੈਗੀ ਹੈ, ਕਿਉਂਕਿ ਵਿਧਾਇਕਾਂ ਦੀ ਸ਼ਿਕਾਇਤਾਂ ਮਿਲੀਆਂ ਸੀਗੀਆਂ ਤੇ ਸਾਰਾ ਚੀਜ਼ਾਂ ਇਹ ਉਸ ਤੋਂ ਬਾਅਦ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ। ਤੇ ਅੱਜ ਵੀ ਕੁਝ ਵਿਧਾਇਕ ਜਾ ਕੇ ਵਿਧਾਨ ਸਭਾ ਦੇ ਵਿੱਚ ਮਿਲ ਸਕਦੇ ਹੈਗੇ ਸਪੀਕਰ ਨੂੰ ਤੇ ਆਪਣੀ ਸ਼ਿਕਾਇਤ ਵੀ ਦਰਜ ਕਰਵਾ ਸਕਦੇ ਆ, ਪਰ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਇਹ FIR ਵੀ ਉਹਨਾਂ ਜਿਹੜੇ Navneet Chaturvedi ਖਿਲਾਫ ਦਰਜ ਕਰ ਲਈ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਭੰਬਲ ਭੂਸੇ ਦੇ ਵਿੱਚ ਪਾ ਛੱਡਿਆ ਸੀਗਾ ਕਿ ਆਖਰਕਾਰ ਕਿਹੜੇ ਬਾਗੀ ਵਿਧਾਇਕ ਹੋ ਕੇ ਸਾਡੇ ਤੋਂ ਜਾ ਕੇ ਜਿਹੜਾ ਵੱਖ ਹੋ ਕੇ ਆ Navneet Chaturvedi ਜਿਹੜਾ ਰਾਜਸਥਾਨ ਦਾ ਰਹਿਣ ਵਾਲਾ, ਪੰਜਾਬ ਚ ਆ ਕੇ ਜਿਸ ਦਾ ਕੋਈ ਲੈਣਾ ਦੇਣਾ ਲੱਲਾ ਖੱਖਾ ਨਹੀਂ ਹੈਗਾ, ਉਸ ਨੂੰ ਜਾ ਕੇ ਵੋਟਾਂ ਸਾਡੇ ਆਮ ਆਦਮੀ ਪਾਰਟੀ ਦੇ ਵਿਧਾਇਕ ਪਾ ਦੇਣਗੇ। ਪਹਿਲਾਂ ਹੀ ਲੋਕ ਪੰਜਾਬ ਦੇ ਦਿੱਲੀ ਵਾਲਿਆਂ ਤੋਂ ਦੁਖੀ ਹੈ ਤੇ ਇੱਕ Navneet Chaturvedi ਜਾ ਕੇ ਰਾਜਸਥਾਨ ਤੋਂ ਬੈਠੂਗਾ, ਕਹੂਗਾ ਪੰਜਾਬ ਦੇ ਵਿਧਾਇਕ ਮੈਨੂੰ ਵੋਟਾਂ ਕਰਨਗੇ। ਤੇ ਇਹ ਚਿੰਤਾ ਸੀਗੀ ਆਮ ਆਦਮੀ ਪਾਰਟੀ ਵਾਸਤੇ। ਪਰ ਇੱਕ ਜਿਹੜਾ ਕੁੰਵਰ ਵਿਜੇ ਪ੍ਰਤਾਪ ਦਾ ਆ ਲੈਟਰ ਤੇ ਉਸ ਤੋਂ ਬਾਅਦ ਇੱਕ ਨੋਟ ਆਇਆ, ਉਸ ਤੋਂ ਵਧੇਰੇ ਚਿੰਤਾ ਹੋਣੀ ਚਾਹੀਦੀ ਕਿ ਆਖਰਕਾਰ ਪੰਜਾਬ ਦੀ ਸਿਆਸਤ ਦੇ ਵਿੱਚ ਹੋਣ ਕੀ ਜਾ ਰਿਹਾ ਹੈ। Navneet Chaturvedi ਦੀ ਤਾਂ ਗ੍ਰਿਫਤਾਰੀ ਹੋ ਸਕਦੀ ਹੈ, ਉਸ ਨੂੰ ਤਾਂ ਰਾਜ ਸਭਾ ਦੀ ਪੌੜੀਆਂ ਦਾ ਸ਼ਾਇਦ ਚੜ੍ਹਨ ਦਾ ਸੁਪਨਾ ਉਸ ਦਾ ਸੁਪਨਾ ਹੀ ਰਹਿ ਜੇ, ਉਸ ਨੂੰ ਨਾ ਨਸੀਬ ਹੋਵੇ। ਪਰ ਜਿਹੜੀ ਕੁੰਵਰ ਵਿਜੇ ਪ੍ਰਤਾਪ ਨੇ ਗੱਲ ਕੀਤੀ, ਉਹ ਆਮ ਆਦਮੀ ਪਾਰਟੀ ਵਾਸਤੇ ਵਧੇਰੇ ਚਿੰਤਾਜਨਕ ਹੋ ਸਕਦੀ ਹੈ। ਆਖਰਕਾਰ ਕੀ ਕੁੰਵਰ ਵਿਜੇ ਪ੍ਰਤਾਪ ਕੋਈ ਨਵਾਂ ਧੜਾ ਬਣਾਉਣ ਜਾ ਰਹੇ? ਕਿਉਂਕਿ ਪੰਜਾਬ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ, ਜਦੋਂ ਵੋਟਾਂ ਆਉਂਦੀਆਂ ਵੱਖ-ਵੱਖ ਪਾਰਟੀਆਂ ਵੀ ਬਣਦੀਆਂ ਹੈਗੀਆਂ ਤੇ ਕੁੰਵਰ ਵਿਜੇ ਪ੍ਰਤਾਪ ਜਿਵੇਂ ਲੋਕਾਂ ਦੇ ਵਿੱਚ ਵਿਚਰਦੇ ਹੈਗੇ, ਜਿਵੇਂ ਧੜੱਲੇ ਦੇ ਨਾਲ ਗੱਲ ਰੱਖਦੇ ਆਪਣੀ ਉਸ ਤਰੀਕੇ ਦੇ ਨਾਲ, ਤੇ ਹੁਣ ਜਿਹੜੀ ਉਹਨਾਂ ਨੇ ਆਪਣੇ ਨਵੇਂ ਮਫਲਰ ਜਾਂ ਪਰਨਾ ਬੰਨ੍ਹ ਕੇ ਫੋਟੋ ਦਿਖਾਈ ਹੈ ਤੇ ਉਹੀ ਸੰਤਰੀ ਜਿਹਾ ਰੰਗ ਹੈਗਾ ਲਗਭਗ ਜੋ ਆਮ ਆਦਮੀ ਪਾਰਟੀ ਜਾਂ ਆਪਾਂ ਕੀ ਭਗਤ ਸਿੰਘ ਹੋਣਾ ਦੇ ਪਰਨੇ ਦੇ ਨਾਲ ਮੈਚ ਕਰਦਾ, ਪਰ ਉਸ ਦੇ ਵਿੱਚ ਡੱਬ ਖੜੱਬੀਆਂ ਜ਼ਰੂਰ ਹੈਗੀਆਂ ਕੁੰਵਰ ਵਿਜੇ ਪ੍ਰਤਾਪ ਦੇ ਪਰਨੇ ਦੇ ਵਿੱਚ। ਹੁਣ ਦੇਖਣਾ ਹੈ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿਵੇਂ ਡੱਬ ਖੜੱਬੀਆਂ ਆਉਂਦੀਆਂ ਜਾਂ ਕੁੰਵਰ ਵਿਜੇ ਪ੍ਰਤਾਪ ਕੀ ਵਾਕਿਆ ਹੀ ਕੁਛ ਧੜੱਲੇਦਾਰ ਕਰਨ ਜਾ ਰਹੇ ਜਿਵੇਂ ਉਹਨਾਂ ਨੇ ਐਲਾਨ ਕੀਤਾ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।